ਸੰਗਤ ਏਡ ਯੂਕੇ ਦੇ ਵੱਲੋਂ ਕੁਝ ਪਰਿਵਾਰਾਂ ਦੇ, ਜਿਨ੍ਹਾਂ ਵਿੱਚ ਦੋ ਪਰਿਵਾਰ ਗ੍ਰੰਥੀ ਸਿੰਘ ਨੇ, ਭਾਈ ਹਰਭਜਨ ਸਿੰਘ ਜੀ, ਜਿਸ ਨਗਰ ਵਿੱਚ ਅੱਜ ਅਸੀਂ ਇਸ ਵੇਲੇ ਰਣਸੀਂਹ ਕੇ ਤੱਲਾ ਵਿੱਚ ਵਿਖੇ ਖੜੇ ਹੋਏ ਹਾਂ, ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਤੇ ਮਕਾਨ ਦੀ ਨੀਂਹ ਰੱਖੀ ਹੈ। ਅੱਗੇ ਇੱਕ ਨਗਰ ਹੈ ਵੈਰੋਕੇ, ਉੱਥੇ ਇੱਕ ਮਕਾਨ ਦੀ ਨੀਂਹ ਰੱਖਣੀ ਹੈ। ਇੱਕ ਘੋਨੇਵਾਲ ਜਿਹੜਾ ਨਗਰ ਹੈ ਬੇਟ, ਜਿੱਥੇ ਬਹੁਤ ਵੱਡਾ ਨੁਕਸਾਨ ਪਾਣੀ ਦੇ ਨਾਲ ਹੋਇਆ, ਉੱਥੇ ਇੱਕ ਮਕਾਨ ਦੀ ਜਿਹੜੀ ਨੀਂਹ ਹੈ ਉਹ ਸੰਗਤ ਏਡ ਯੂਕੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਰੱਖੀ ਜਾਣੀ ਹੈ। ਔਰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਹੈ ਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੇ ਆਪਣੇ ਇਹਨਾਂ ਪੰਜਾਬੀ ਭਰਾਵਾਂ ਦੀ ਬਾਂਹ ਫੜੀ ਹੈ ਔਰ ਤਨ ਕਰਕੇ, ਮਨ ਕਰਕੇ, ਧਨ ਕਰਕੇ ਵੱਡੀਆਂ ਸੇਵਾਵਾਂ ਕੀਤੀਆਂ ਨੇ। ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਸੰਗਤ ਦੀ ਜਿਹੜੀ ਕਮੀ ਹੈ ਉਹ ਨਹੀਂ ਰਹੀ। ਤੇ ਮੈਂ ਬਹੁਤ ਸ਼ਲਾਘਾ ਕਰਦਾ ਹਾਂ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਨਿਸ਼ਕਾਮ ਸੇਵਕ ਜਥਾ ਯੂਕੇ ਵਾਲਿਆਂ ਦੀ, ਕਿ ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਸੰਗਤ ਏਡ ਯੂਕੇ ਨੇ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਹੈ। ਔਰ ਅਸੀਂ ਵੀ ਸਾਰੇ ਤਨ ਮਨ ਧਨ ਕਰਕੇ ਸੇਵਾਵਾਂ ਕਰਕੇ ਤੇ ਆਪਣੇ ਇਹਨਾਂ ਭਰਾਵਾਂ ਦੀ ਬਾਂਹ ਫੜ ਕੇ ਤੇ ਇਹਨਾਂ ਨੂੰ ਫਿਰ ਦੁਬਾਰਾ ਤੋਂ ਪੈਰਾਂ ਸਿਰ ਹੋਣ ਦਾ ਜਿਹੜਾ ਯਤਨ ਹੈ ਉਹ ਕਰੀਏ।